ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨੋਜ ਕੁਮਾਰ ਟਿੰਮਾ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਉਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ, ਜਿਸ ਵਿੱਚ ਕੁਝ ਨੌਜਵਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਕੀਤਾ ਗਿਆ। ਇਸ ਤਹਿਤ ਭਾਰਤੀ ਯੂਥ ਫੈਡਰੇਸ਼ਨ ਦੇ ਪ੍ਰਧਾਨ ਰਜਤ ਗਰੋਵਰ ਨੂੰ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਕੀਤਾ ਗਿਆ। ਇਸ ਮੌਕੇ ਯੂਥ ਅਕਾਲੀ ਦਲ ਦੇ ਜਨਰਲ ਸਕੱਤਰ ਸੂਰਜ ਸ਼ਰਮਾ ਨਵ ਨਿਯੁਕਤ ਨੌਜਵਾਨਾਂ ਨੂੰ ਸਰੋਪਿਆਂ ਦੇ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਨੂੰ ਪਾਰਟੀ ਵਿੱਚ ਪੂਰਾ ਮਾਣ ਸਤਿਕਾਰ ਦਿੱਤਾ ਜਾਵੇਗਾ। ਇਸ ਮੌਕੇ ਸ਼ਾਮਲ ਹੋਏ ਰਜਤ ਗਰੋਵਰ ਨੇ ਕਿਹਾ ਕਿ ਬੀਵਾਈਐਫ ਵਿੱਚ ਲੋੜ ਪੈਣ ਤੇ ਵਰਕਰ ਨੂੰ ਪੂਰਾ ਮਾਣ ਮਿਲਦਾ ਹੈ ਅਤੇ ਲੋੜ ਪੂਰੀ ਹੋਣ ਤੋਂ ਬਾਅਦ ਵਰਕਰ ਦੀ ਕੋਈ ਸੁਣਵਾਈ ਨਹੀਂ ਹੁੰਦੀ। ਇੱਥੋਂ ਤੱਕ ਕਿ ਵਰਕਰਾਂ ਦਾ ਫੋਨ ਵੀ ਪਾਰਟੀ ਪ੍ਰਧਾਨ ਨਹੀਂ ਸੁਣਦਾ, ਜਿਸ ਕਾਰਨ ਕਰਕੇ ਮੈਂ ਬੀਵਾਈਐਫ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਿਹਾ ਹਾਂ।
ਅੱਜ ਮਨੋਜ ਕੁਮਾਰ ਟਿੰਮਾ ਜੀ, ਜ਼ਿਲ੍ਹਾ ਪ੍ਰਧਾਨ ਸ਼ਹਿਰੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਮੀਟਿੰਗ ਹੋਈ ਹੈ ਜੀ ਤੇ ਨਾਲ ਹੀ ਜਿਹੜੇ ਕੁਝ ਪਰਿਵਾਰ ਅਕਾਲੀ ਦਲ 'ਚ ਸ਼ਾਮਲ ਹੋਏ ਆ, ਅ, ਰਜਤ ਗਰੋਵਰ ਜੀ ਬੀਵਾਈਐਫ ਭਾਰਤੀ ਯੂਥ ਫੈਡਰੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਸੀਗੇ, ਜੋ ਕਿ ਅੱਜ ਅਕਾਲੀ ਦਲ 'ਚ ਸ਼ਾਮਲ ਹੋਏ ਆ। ਇਹਨਾਂ ਨੂੰ ਪਾਰਟੀ ਵਿੱਚ ਆਉਣ ਤੇ ਅਸੀਂ ਇਹਨਾਂ ਦਾ ਬਹੁਤ ਜੀ ਆਇਆਂ ਆਖਦੇ ਹਾਂ ਤੇ ਨਾਲ ਹੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਨੂੰ ਪਾਰਟੀ ਵਿੱਚ ਪੂਰਾ ਬਣਦਾ ਮਾਨ ਸਨਮਾਨ ਦਿੱਤਾ ਜਾਊਗਾ।
ਜ਼ਿਲ੍ਹੇ ਦਾ ਪ੍ਰਧਾਨ ਬੀਵਾਈਐਫ ਦਾ ਸੀਗਾ। ਇਹ ਬੀਜੇਪੀ ਦੇ ਵਿੰਗ ਦੀ ਇੱਕ ਫੈਡਰੇਸ਼ਨ ਹੈ। ਇਹ ਇੱਦਾਂ ਆ ਵੀ ਜਿੱਦਾਂ ਆਪਾਂ ਕਹਿ ਦਿੰਦੇ ਵਰਕਰ ਨੂੰ ਪਹਿਲੋਂ ਚੁੱਕਦੇ ਆ, ਵਰਕਰ ਦਾ ਕੋਈ ਪੁੱਛ ਗਿੱਛ ਨਹੀਂ, ਕੋਈ ਸਾਰ ਨਹੀਂ ਕਿ ਇਸ ਮਾਹੌਲ 'ਚ ਰਹਿ ਰਿਹਾ, ਕੋਈ ਫੋਨ ਨਹੀਂ ਪਿਕ ਕਰਦੇ ਉਹਦਾ ਵੀ ਕਿੱਥੇ ਰਹਿ ਰਿਹਾ, ਕਿੱਥੇ ਨਹੀਂ ਰਹਿ ਰਿਹਾ, ਕੋਈ ਪੁੱਛ ਗਿੱਛ ਨਹੀਂ ਜੀ ਉਹਦੀ ਹੁੰਦੀ। ਤੇ ਮੈਂ ਆਸ਼ਾ ਕਰਦਾ ਵੀ ਜੋ ਮੈਨੂੰ ਮਾਨ ਸਨਮਾਨ ਉੱਧਰ ਮਿਲਿਆ, ਉਹ ਤੋਂ ਕਈ ਗੁਣਾ ਵੱਧ ਇਹ ਮੈਨੂੰ ਮਾਨ ਸਨਮਾਨ ਦੇਣਗੇ ਜੀ।
ਤਰਨਤਾਰਨ ਤੋਂ ਹਰਜਿੰਦਰਪਾਲ ਸਿੰਘ ਤੇ ਗੁਰਿੰਦਰ ਸਿੰਘ ਟਿੰਕੂ ਦੀ ਰਿਪੋਰਟ।